ਬਾਈ, ਆ ਜਿਹੜੀ ਆਂਡਿਆਂ ਵਾਲੀ ਵੀਡੀਓ ਵਾਇਰਲ ਹੋ ਰਹੀ ਆ, ਹਨਾ, ਆਂਡੇ ਚੋਰੀ ਵਾਲੀ, ਤੇ ਮੈਂ ਇਸ ਬਾਈ ਦੇ ਹੱਕ 'ਚ ਵੀਡੀਓ ਪਾਉਣੀ ਚਾਹੁੰਦਾ ਗਾ, ਕਿਉਂਕਿ ਬਾਈ ਯਾਰ, ਹਨਾ, ਬਾਈ ਕਹਿ ਵੀ ਰਿਹਾ ਵੀਡੀਓ ਦੇ ਵਿੱਚ ਮੈਥੋਂ ਵੀ ਸਾਨੂੰ ਲੱਗਿਆ ਵੀ ਕਿਤੇ ਪੇਮੈਂਟ ਹੋ ਗਈ ਆ, ਹਨਾ, ਤੇ ਉਦੋਂ ਬਾਅਦ ਅਸੀਂ ਚਲੇ ਗਏ ਆ ਤੇ ਉਦੋਂ ਬਾਅਦ ਕਿਤੇ ਵੀਡੀਓ ਵਾਇਰਲ ਹੋ ਗਈ ਆ। ਨਾ ਵੀ ਯਾਰ, ਹਨਾ, ਇੱਦਾਂ ਨਾ ਕਰਿਆ ਕਰੋ। ਤੇ ਇੱਕ ਬਾਈ ਨੂੰ ਮੈਂ, ਬਾਈ ਨੇ ਵੀਡੀਓ ਦੇ ਵਿੱਚ ਇਹ ਵੀ ਬੋਲਿਆ ਗਾ ਕਿ ਪੇਮੈਂਟ ਸਾਨੂੰ ਵਾਪਸ ਆ ਗਈ ਸੀਗੀ, ਸਾਨੂੰ ਲੱਗਿਆ ਕਿ ਪੇਮੈਂਟ ਹੋ ਗਈ ਆ, ਪਰੰਤੂ ਸਾਨੂੰ ਪੇਮੈਂਟ ਜਿਹੜੀ ਵਾਪਸ ਆ ਗਈ ਆ। ਤੇ ਬਾਈ ਯਾਰ, ਹਨਾ, ਜਿਹਦੀ ਵੀਡੀਓ ਵਾਇਰਲ ਹੋਈ ਆ, ਬਾਈ ਨੂੰ ਕਹਿੰਦੇ ਯਾਰ ਵੀ ਤੂੰ ਸਾਡੇ ਨਾਲ ਇੱਕ ਮੀਡੀਆ ਵਾਲਿਆਂ ਨਾਲ ਪ੍ਰੈਸ ਕਾਨਫਰੰਸ ਕਰ, ਆਪਾਂ ਲੋਕਾਂ ਦੇ ਮੂਹਰੇ ਸਬੂਤ ਪੇਸ਼ ਕਰਦੇ ਹਾਂ ਕਿ ਭਾਈ ਆਹ ਮੈਸੇਜ ਆਇਆ, ਪੇਮੈਂਟ ਵਾਪਸ ਹੋਈ ਆ। ਜਦੋਂ ਤੂੰ ਬਾਈ ਸੱਚਾ ਯਾਰ, ਹਨਾ, ਆਪਾਂ ਤੇਰੇ ਹੱਕ ਦੇ ਵਿੱਚ ਖੜੀਏ। ਜਿੰਨੇ ਵੀ ਇੱਧਰਲੇ ਏਰੀਏ ਦੇ ਬਲੌਗਰ ਆ, ਹਨਾ, ਜੋ ਵੀ ਆ, ਆਪਾਂ ਬਾਈ ਦੇ ਨਾਲ ਹੱਕ 'ਚ ਖੜ੍ਹ ਗਏ ਯਾਰ, ਹਨਾ, ਪੰਜਾਬੀ ਭਰਾ ਆਪਣਾ। ਤੇ ਜਦੋਂ ਬਾਈ ਤੂੰ ਸੱਚਾ ਯਾਰ, ਹਨਾ, ਫਿਰ ਸਾਡੇ ਇੰਨਾ ਵੀਡੀਓ ਦਾ ਵਾਇਰਲ ਨਹੀਂ ਕਰਨਾ ਚਾਹੀਦਾ ਸੀ ਇੱਦਾਂ, ਹਨਾ। ਜੇ ਕੀਤੀ ਹੈ ਤਾਂ ਕਿਸੇ ਨੇ, ਚਲੋ ਕੈਮਰਾ ਲੱਗਾ, ਚਲੋ ਹੋ ਵੀ ਗਈ ਵੀਡੀਓ ਵਾਇਰਲ, ਚਲੋ ਗੱਲ ਵੱਖਰੀ ਆ, ਹਨਾ। ਜਦੋਂ ਤੈਨੂੰ ਪੇਮੈਂਟ ਵਾਪਸ ਆਈ ਹੋਊਗੀ ਬਾਈ, ਤੈਨੂੰ ਮੈਸੇਜ ਆਇਆ ਹੋਊਗਾ ਫੋਨ 'ਤੇ। ਜਦੋਂ ਪੇਮੈਂਟ ਫੇਲਡ, ਆਪਾਂ ਮੰਨ ਲਓ ਤੁਸੀਂ ਕਹਿੰਦੇ ਸਾਡੇ ਖਾਤੇ 'ਚੋਂ ਪੈਸੇ ਕੱਟੇ ਗਏ ਆ, ਪੇਮੈਂਟ ਚਲੀ ਗਈ ਆ, ਪਰੰਤੂ ਉਦੋਂ ਬਾਅਦ ਪੇਮੈਂਟ ਫੇਲਡ ਦਾ ਮੈਸੇਜ ਆਇਆ, ਤੇਰੇ ਕੋਲੇ ਪ੍ਰੂਫ ਹੋਊਗਾ। ਜੇ ਤੇਰੇ ਕੋਲੇ ਪ੍ਰੂਫ ਹੈ ਬਾਈ, ਤੂੰ ਸਾਨੂੰ ਦੱਸ, ਅਸੀਂ ਤੇਰੀ ਮਦਦ ਕਰੀਏ। ਸਾਰੇ ਮੀਡੀਆ ਵਾਲੇ ਜਿੰਨੇ ਬਲੌਗਰ ਆ ਅਸੀਂ, ਤੇ ਲੋਕਾਂ ਨੂੰ ਦੱਸੀਏ ਬਾਈ ਆਹ ਬੰਦੇ ਦੀ ਪੇਮੈਂਟ ਵਾਪਸ ਆਈ ਆ, ਤਾਂ ਲੋਕ ਇਸ ਗੱਲ 'ਤੇ ਯਕੀਨ ਕਰ ਸਕਣ। ਨਹੀਂ ਤਾਂ ਬਾਈ ਪੁਰਾਣੀਆਂ ਵੀਡੀਓਆਂ 'ਤੇ ਲੋਕ ਧੜਾ ਧੜ ਕਮੈਂਟ ਠੋਕੀ ਤੁਰੀ ਆਉਂਦੇ ਆ, ਠੋਕੀ ਤੁਰੀ ਆਉਂਦੇ ਆ। ਮੇਰਾ ਭਰਾ, ਸਾਡੇ ਮੀਡੀਆ ਨਾਲ ਪ੍ਰੈਸ ਕਾਨਫਰੰਸ ਕਰ, ਸਾਡੇ ਸਾਹਮਣੇ ਆ, ਹਨਾ, ਤੇ ਅਸੀਂ ਤੇਰੀ ਮਦਦ ਕਰੀਏ ਯਾਰ, ਪੰਜਾਬੀ ਭਰਾ ਦੀ ਮਦਦ ਕਰੀਏ, ਹਨਾ। ਗਲਤੀ ਕਿਸੇ ਤੋਂ ਵੀ ਹੋ ਸਕਦੀ ਆ। ਮੰਨ ਲਓ ਪੇਮੈਂਟ ਫੇਲਡ ਹੋ ਗਈ, ਕਿੱਕ ਮਾਰ ਕੇ ਜਾਂ, ਹਨਾ, ਗੇਅਰ ਪਾ ਕੇ ਅਗਲਾ ਚਲਾ ਗਿਆ। ਤੇ ਇਸ ਕਰਕੇ ਸਾਨੂੰ ਇੱਦਾਂ ਦੀ ਵੀਡੀਓ ਨਹੀਂ ਇੱਦਾਂ ਕਰਨਾ। ਚਲੋ ਹੋ ਗਿਆ ਜੋ ਵੀ, ਹਨਾ, ਬਾਈ ਨੇ ਮਾਫੀ ਵੀ ਮੰਗ ਲਈ, ਜੋ ਵੀ ਹੋ ਗਿਆ, ਪਰੰਤੂ ਹਜੇ ਵੀ ਲੋਕ ਉਹਨਾਂ ਵੀਡੀਓਆਂ 'ਤੇ ਕਮੈਂਟ ਕਰ ਰਹੇ ਨੇ ਵੀ ਐਂ ਹੋ ਗਿਆ। ਚਲੋ ਤੇਥੋਂ ਤੇਰੇ ਕੋਲੇ ਮੈਸੇਜ ਵਾਪਸ ਆ ਗਿਆ, ਰਾਤ ਨੂੰ ਤੂੰ ਕੰਟੈਕਟ ਕਰਨਾ ਚਾਹਿਆ, ਨਹੀਂ ਹੋ ਸਕਿਆ, ਪਰੰਤੂ ਜਿਹੜਾ ਤੈਨੂੰ ਮੈਸੇਜ ਵਾਪਸ ਆਇਆ, ਆਪਾਂ ਲੋਕਾਂ ਨੂੰ ਵਾਇਰਲ ਕਰੀਏ, ਦਿਖਾਈਏ, ਭਾਈ ਆਹ ਦੇਖੋ ਸਾਡੇ ਕੋਲੇ ਪ੍ਰੂਫ ਹੈ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਧੰਨਵਾਦ ਕਰੋ। ਚੈਨਲ ਨੂੰ ਸਬਸ।